ਮੈਨੂੰ ਦੋ ਤਿੰਨ ਬੰਦਿਆਂ ਨੇ ਫੜ ਕੇ ਕੁੱਟਿਆ ਮਾਰਿਆ।
ਨੇ ਮਗਰੋਂ ਜਨਾਨੀ ਮੰਗਾਈ ਆ, ਮੰਗਾ ਕੇ ਜਨਾਨੀ ਤੇ ਇਹਨਾਂ ਨੇ ਘਰੋਂ ਆਣ ਕੇ ਖਿੱਚ ਲਿਆ ਗੁੜੀਆ ਨੂੰ।
ਮਦਰ ਨੂੰ ਵੀ ਕੁੱਟਿਆ। ਸਾਡੇ ਘਰ ਕੋਈ ਵੀ ਨਹੀਂ ਹੈਗਾ ਸੀ, ਮੇਰੇ ਮੰਮਾ ਸੀ, ਮੈਂ ਸੀ।
ਸਾਨੂੰ ਕੋਈ ਇਨਸਾਫ ਨਹੀਂ ਕਿਸ ਪਾਸੇ ਨਹੀਂ ਮਿਲਦਾ। ਪਹਿਲਾਂ ਵੀ ਸਾਡੀ ਮੇਰੀ ਗੁੜੀਆ ਨੂੰ ਧਮਕੀਆਂ ਦਿੱਕਰ ਇਹਨਾਂ ਨੇ ਲਾਈਆਂ।
ਕਮੀਜ਼ ਮੇਰੀ ਇੱਥੋਂ ਫੜ ਕੇ ਕਮੀਜ਼ ਵੀ ਪਾੜਤੀ ਸਾਰੀ।
ਪੂਰੀਆਂ ਇਹਨਾਂ ਨੇ ਬੱਚਿਆਂ ਦੇ ਬੱਚੇ ਦੇ ਨਾਲ ਕੱਪੜੇ ਟਿੱਕਰ ਪਾੜ ਦਿੱਤੇ ਇਹਨਾਂ ਨੇ। ਪੈਸੇ ਪੁਲਿਸ ਨੂੰ ਅਸੀਂ ਝਾੜਾ, ਹੁਣ ਤੁਸੀਂ ਬਾਹਰ ਨਿਕਲੋ, ਤੁਹਾਨੂੰ ਅਸੀਂ ਮਾਰ। ਕਾਗਜ਼ ਵੀ ਨਹੀਂ ਵੇਖਦੇ ਵੀ ਤੁਸੀਂ ਕਾਗਜ਼ ਵਿਖਾਉਂਦੇ, ਸਾਡੇ ਕਾਗਜ਼ ਹੀ ਵੇਖ ਲਓ। ਇਹਨੇ ਚੁੱਕ ਕੇ ਕੁੜੀ ਨੂੰ ਮਾਰਿਆ ਇਹਨਾਂ ਨੇ ਬੜੀ ਜ਼ੋਰ ਦੀ, ਸੋਨੇ ਲੱਤਾਂ ਤਿੱਕਰ ਉਹਨਾਂ ਨੇ ਮਾਰੀਆਂ ਢਿੱਡ 'ਚ ਬੱਚੇ ਦੇ। ਕਾਨੂੰਨੀ ਕਾਰਵਾਈ ਕੋਈ ਨਹੀਂ ਸਾਡੇ ਤੇ ਕਰਨ ਡਿਆ ਵੀ ਇਹਨਾਂ ਜਨਾਨੀਆਂ ਹੈਗੀਆਂ, ਇਹਨਾਂ ਨੇ ਕੀ ਕਰ ਲੈਣਾ। ਬੱਚੇ ਮੇਰੇ ਨਹੀਂ ਇੰਨੇ ਜੋਗੇ ਹੈਗੇ, ਬੱਚੇ ਕੋਈ ਵੀ ਨਹੀਂ ਇੰਨੇ ਜੋਗਾ ਹੈਗਾ ਮੇਰਾ। ਮੇਰੇ ਨਾਲ ਧੱਕਾ ਬੜਾ ਹੁੰਦਾ ਹੈ।
ਜੀ ਮੈਮ, ਕੀ ਨਾਮ ਹੈ?
ਸੰਦੀਪ ਕੌਰ।
ਕੀ ਗੱਲਬਾਤ ਹੋਈ ਜਿਹੜੀ?
ਗੱਲਬਾਤ ਇਹ ਹੋਈ ਹੈ ਕਿ ਸਾਡਾ ਪਹਿਲਾਂ ਲੜਾਈ ਦਾ ਝਗੜਾ ਚੱਲਦਾ ਪਿਆ ਸੀ, ਉਹਦੇ ਮੁਕਾਬਲੇ ਇੱਥੇ ਵਾਹਵਾ ਕੁਛ ਹੁੰਦਾ ਰਿਹਾ। ਕੋਰਟ ਕਚਹਿਰੀ ਦੇ ਕੇਸ ਚੱਲਦਾ ਪਿਆ, ਸਾਡਾ ਸਾਰਾ ਕੁਛ ਚੱਲਦਾ ਪਿਆ ਆ। ਤੀਸਰੇ ਬੰਦੇ ਆਣ ਕੇ ਕਬਜ਼ਾ ਕਰਦੇ ਪਏ ਆ। ਉਹ ਆਣ ਕੇ ਕੱਲ੍ਹ ਸਵਾ ਕੁ ਛੇ ਵਜੇ ਆਣ ਕੇ ਸਾਡੇ ਗਾਲਾਂ ਗਲੋਚ ਕੀਤੀ, ਸਾਡੇ ਘਰ ਆਣ ਕੇ ਹੱਥੀਂ ਪਏ ਆ, ਗਾਲਾਂ ਗਲੋਚ ਕੀਤੀ ਆ। ਮੈਨੂੰ ਦੋ ਤਿੰਨ ਬੰਦਿਆਂ ਨੇ ਫੜ ਕੇ ਕੁੱਟਿਆ ਮਾਰਿਆ ਆ, ਮੇਰੇ ਸਿਰ 'ਚ ਸੱਟ ਲਗਾਈ ਆ। ਮੇਰੀ ਮਦਰ ਨੂੰ ਵੀ ਕੁੱਟਿਆ। ਸਾਡੇ ਘਰ ਕੋਈ ਵੀ ਨਹੀਂ ਹੈਗਾ ਸੀ, ਮੇਰੇ ਮੰਮਾ ਸੀ, ਮੈਂ ਸੀ, ਹੋਰ ਕੋਈ ਵੀ ਨਹੀਂ ਹੈਗਾ। ਮੇਰੇ ਬ੍ਰਦਰ ਹੁਣੀ ਕੰਮ 'ਤੇ ਗਏ ਹੋਏ ਨੇ, ਕੋਈ ਵੀ ਘਰੇ ਨਹੀਂ ਹੈਗਾ ਸੀ। ਵਾਹਵਾ ਗਾਲੀ ਗਲੋਚ ਕੀਤੀ ਆ। ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈਗੇ ਨੇ, ਪ੍ਰੂਫ ਸਾਰੇ, ਕੈਮਰੇ ਵਗੈਰਾ ਸਾਰੇ ਸਾਡੇ ਤੋੜ ਭੰਨ ਦਿੱਤੇ ਨੇ।
ਹਥਿਆਰ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਨਹੀਂ ਸੀ, ਉਹਨਾਂ ਨੇ ਡੰਡੇ ਡੰਡੇ ਸੀ ਉਹਨਾਂ ਕੋਲ, ਡੰਡੇ ਵਗੈਰਾ ਸੀ। ਉਹ ਅਸ਼ੋਕ ਕੁਮਾਰ ਨੇ ਡੰਡਾ ਫੜਾਇਆ ਮੇਰੇ ਮੰਮਾ ਦੇ ਮਦਰ ਦੇ ਸਿਰ 'ਚ ਮਾਰਨ ਲਈ, ਉਹਦੇ ਸਪੋਰਟ ਮੈਂ ਅੱਗੇ ਹੋ ਗਈ। ਜਿਹੜਾ ਸੋਨੂੰ ਆ, ਸੋਨੂੰ ਨੇ ਮੇਰੇ ਬਾਲਾਂ 'ਚ ਫੜ ਕੇ ਮੈਨੂੰ ਬੜੀ ਜ਼ੋਰ ਦੀ ਕੰਧ ਨਾਲ ਮਾਰਿਆ ਆ, ਉਹਦੇ ਨਾਲ ਮੇਰਾ ਸਿਰ ਪਾਟਾ ਆ। ਉਹਨਾਂ ਨੇ ਮੈਨੂੰ ਚਪੇੜਾਂ ਵੀ ਮਾਰੀਆਂ, ਮੋਂਟੀ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਨੇ। ਬਾਅਦ 'ਚੋਂ ਉਹ ਗਾਲੀ ਗਲੋਚ ਕਰਦੀ ਰਹੀ ਆ। ਮੈਂ ਆਪਣੀ ਮਦਰ ਨੂੰ ਲੈ ਕੇ ਅੰਦਰ ਹੋ ਗਈ ਹਾਂ, ਦਰਵਾਜ਼ਾ ਮਾਰ ਲਿਆ, ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਸਾਡਾ। ਬੜੀ ਗਾਲੀ ਗਲੋਚ ਕਰਦੇ ਰਹੇ ਨੇ। ਬਾਅਦ 'ਚ ਇਹਨਾਂ ਨੇ ਸਾਡੇ ਕੈਮਰੇ ਭੰਨਤੇ ਨੇ ਸਾਰੇ, ਦੋਨੋਂ ਕੈਮਰੇ ਭੰਨਤੇ ਨੇ, ਗਾੜੀ ਅਤੇ ਅਗਲੇ ਅਤੇ ਪਿਛਲੇ।
ਤੁਹਾਡੇ ਹੱਥ
ਸਾਰੀ ਕਮੀਜ਼ ਪਾੜਤੀ, ਚਪੇੜਾਂ ਵੀ ਮਾਰੀਆਂ ਮੇਰੇ ਮੂੰਹ 'ਤੇ, ਸਿਰ 'ਤੇ ਵੀ, ਕੰਧ ਨਾਲ ਵੀ ਚੱਕ ਕੇ ਮਾਰਿਆ ਮੈਨੂੰ।
ਗਾਲੀ ਗਲੋਚ ਵੀ?
ਗਾਲੀ ਗਲੋਚ ਵੀ ਬਹੁਤ ਗੰਦੇ ਗੰਦੇ ਕੱਢਦੀ ਪਈ। ਇੱਕ ਲੇਡੀ ਆ, ਉਹ ਵੀ ਆਈ ਸੀ, ਉਹ ਵੀ ਗਾਲਾਂ ਕੱਢਦੀ ਪਈ ਸੀ ਗੰਦੀ ਗੰਦੀ।
ਕੌਣ ਸੀਗੀ ਉਹ?
ਉਹਦਾ ਨਾਂ ਨਹੀਂ ਪਤਾ, ਅਣਪਛਾਤੀ ਸੀ, ਕਦੇ ਦੇਖੀ ਵੀ ਨਹੀਂ ਅਸੀਂ, ਪਹਿਲੀ ਵਾਰ ਆਏ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਆ, ਸਾਰਾ ਕੁਛ। ਪੁਲਿਸ ਆਉਂਦੀ ਆ, ਆਣ ਕੇ ਆਪਣੀ ਕਾਰਵਾਈ ਕਰਕੇ ਚਲੀ ਜਾਂਦੀ ਆ। ਕੱਲ੍ਹ ਆਈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਹੁਣ ਪਾਕਿਸਤਾਨ ਇਹ ਮੰਗ ਕਰਦੇ ਹਾਂ ਕਿ ਜੋ ਸਾਡੀ ਇਨਸਾਫ ਸਾਨੂੰ ਮਿਲਣਾ ਚਾਹੀਦਾ ਆ। ਇੱਦਾਂ ਕੱਲ੍ਹ ਨੂੰ ਕੁਛ ਵੀ ਹੋ ਸਕਦਾ। ਮੈਂ ਕੰਮ 'ਤੇ ਵੀ ਜਾਂਦਾ ਆ, ਕੱਲ੍ਹ ਨੂੰ ਮੈਂ ਆਉਣਾ ਜਾਣਾ ਵੀ ਆ ਕਿਤੇ, ਮੈਨੂੰ ਖਤਰਾ ਇਹਨਾਂ ਤੋਂ।
ਸਰ, ਗੱਲਬਾਤ ਕੋਈ ਨਹੀਂ ਹੋਈ। ਘਰੇ ਅਸੀਂ ਇਹਨਾਂ ਨੇ ਕੰਧਾਂ ਢਾਉਣ ਡੇ, ਮੈਂ ਐਸ ਐਚ ਓ ਸਾਹਿਬ ਨੂੰ ਬੁਲਾਇਆ ਵਾ ਫੋਨ ਕਰਕੇ। ਐਸ ਐਚ ਓ ਸਾਹਿਬ ਮੌਕੇ 'ਤੇ ਆਇਆ, ਮੌਕਾ ਵੇਖ ਕੇ ਗਿਆ। ਮੈਂ ਗੁੜੀਆ ਨੂੰ ਕਿਹਾ, ਮੈਂ ਕਿਹਾ ਜਦੋਂ ਸਾਡੀ ਕੋਰਟ 'ਚ ਕੇਸ ਚੱਲਣ ਡਿਆ ਵਾ, ਇਹ ਆਣ ਕੇ ਮੈਂ ਕਿਹਾ ਮਕਾਨ ਢਾਉਣ ਡੇ ਆ। ਤੇ ਐਸ ਐਚ ਓ ਕਹਿੰਦਾ ਵਾ ਕੋਈ ਗੱਲ ਨਹੀਂ, ਕਹਿੰਦਾ ਤੁਸੀਂ ਢਾਉਣ ਡੇ ਨਾ, ਬਣਾਉਣਗੇ ਵੀ ਆਪੇ ਕਹਿੰਦਾ।
ਮੁੜ ਕੇ ਮੈਂ ਅਸੀਂ ਵੀਡੀਓ ਬਣਾਉਣ ਗਈ ਹੈ, ਗੁੜੀਆ ਘਰ ਵੀਡੀਓ ਬਣਾਉਣ ਗਈ, ਇਹਨਾਂ ਨੇ ਐਸ ਐਚ ਓ ਦੇ ਸਾਹਮਣੇ ਕਿਹਾ, ਕਹਿੰਦਾ ਵੀਡੀਓ ਨਹੀਂ ਬਣ ਦੇਣੀ।
ਹੂੰ।
ਮੁੜ ਕੇ ਫਿਰ ਜੇ ਕਿਹਾ, ਮੈਂ ਕਿਹਾ ਨਹੀਂ ਨਾ ਬਣ ਦੇਣੀ। ਮੁੜ ਕੇ ਐਸ ਐਚ ਓ ਮੈਨੂੰ ਕਿਹਾ, ਕਹਿੰਦਾ ਵੀ ਤੁਸੀਂ ਬਾਹਰੋਂ ਵੀਡੀਓ ਬਣਾ ਸਕਦੇ ਜੋ, ਤੁਸੀਂ ਅੰਦਰੋਂ ਨਹੀਂ ਬਣਾ ਸਕਦੇ। ਮੈਂ ਕਿਹਾ ਠੀਕ, ਨਹੀਂ ਬਣਾ ਸਕਦੇ। ਅਸੀਂ ਪਿਛਲੇ ਬੰਨੇ ਗਏ ਆ, ਵੀਡੀਓ ਬਣਾਉਣ ਵਾਸਤੇ ਗਏ ਆ, ਤੇ ਇਹਨਾਂ ਨੇ ਉੱਠ ਕੇ ਤੇ ਗਾਲਾਂ ਕੱਢਣ ਲੱਗ ਪਿਆ, ਤੁਸੀਂ ਵੀਡੀਓ ਨਹੀਂ ਬਣਾਉਣੀ। ਮੁੜ ਕੇ ਐਸ ਐਚ ਓ ਨੂੰ ਕਹਿੰਦੇ ਆ ਵੀ ਤੂੰ ਇਹ ਵੀਡੀਓ ਬਣਾਉਂਦੇ ਆ, ਕਿ ਉਹਨੇ ਫਿਰ ਕਿਹਾ ਵੀ ਤੂੰ ਉਹਨਾਂ ਨੂੰ ਬਾਹਰੋਂ ਬਣਾਉਂਦੇ ਵੀਡੀਓ। ਐਸ ਐਚ ਓ ਨੇ ਆਹ ਗੱਲ ਜ਼ਰੂਰ ਕਹੀ ਉੱਥੇ। ਉਸ ਤੋਂ ਬਾਅਦ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹਨਾਂ ਗਾਲਾਂ ਕੱਢਣ ਲੱਗ ਪਏ, ਗਾਲਾਂ ਇਹਨਾਂ ਵੀ ਗਾਲਾਂ ਕੱਢੀਆਂ, ਆਪਾਂ ਵੀ ਕੱਢੀਆਂ। ਜਦੋਂ ਫਿਰ ਇਹ ਬੋਲਣ ਦੇ, ਫਿਰ ਅਸੀਂ ਵੀ ਤਾਂ ਬੋਲਣਾ ਹੀ ਆ। ਜਦੋਂ ਤੁਸੀਂ ਉੱਠ ਕੇ ਲੇਡੀਜ਼ ਨੂੰ ਗਾਲਾਂ ਕੱਢੋਗੇ ਤਾਂ ਅਸੀਂ ਕਿਉਂ ਨਹੀਂ ਬੋਲਾਂਗੇ? ਅਸੀਂ ਕਿਸ ਤਰ੍ਹਾਂ ਚੁੱਪ ਕਰ ਜਾਂਗੇ? ਅਸੀਂ ਗਾਲਾਂ ਗੁਲਾਂ ਕੱਢ ਕੇ ਅਸੀਂ ਆਪਣੇ ਘਰ ਆ ਗਏ। ਇਹਨਾਂ ਨੇ ਮਗਰੋਂ ਜਨਾਨੀ ਮੰਗਾਈ ਆ, ਮੰਗਾ ਕੇ ਜਨਾਨੀ ਤੇ ਇਹਨਾਂ ਨੇ ਘਰੋਂ ਆਣ ਕੇ ਖਿੱਚ ਲਿਆ ਗੁੜੀਆਂ ਨੂੰ। ਮੁੜ ਕੇ ਇਹਨਾਂ ਨੇ ਜੋ ਮੋਂਟੀ ਆ, ਜੋ ਇਹਨਾਂ ਸ਼ੋਕਾ ਵਾ, ਆੜਾ ਸ਼ੋਕ ਜਿਹੜਾ ਡੀਲਰ ਹੈਗਾ ਵਾ, ਇਹਨੇ ਵੀ ਆਣ ਕੇ ਤੇ ਬਹੁਤਾ ਵੱਧ ਘੱਟ ਕੀਤਾ, ਡਾਂਗ ਲਿਆ ਕੇ ਫੜਾਈ ਆ। ਫਿਰ ਉਹ ਜਿਹੜੀ ਜਨਾਨੀ ਆ, ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਸਾਡਾ ਬੂਹਾ ਤਿੱਕਰ ਉਹਨਾਂ ਨੇ ਭੰਨਿਆ ਵਾ। ਤੇ ਸਾਨੂੰ ਕੋਈ ਇਨਸਾਫ ਨਹੀਂ ਕਿਸ ਪਾਸੇ ਨਹੀਂ ਮਿਲਦਾ। ਪਹਿਲਾਂ ਵੀ ਸਾਡੀ ਮੇਰੀ ਗੁੜੀਆ ਨੂੰ ਧਮਕੀਆਂ ਤਿੱਕਰ ਇਹਨਾਂ ਨੇ ਲਾਈਆਂ ਵਾ ਪੂਰੀਆਂ। ਇਹਨਾਂ ਨੇ ਬੱਚਿਆਂ ਦੇ ਬੱਚੇ ਦੇ ਉਹਨਾਂ ਨੇ ਕੱਪੜੇ ਤਿੱਕਰ ਪਾੜ ਦਿੱਤੇ ਇਹਨਾਂ ਨੇ। ਇਹ ਤਾਂ ਕਿੱਡੀ ਕੁ ਇਨਸਾਫ ਦੀ ਗੱਲ ਹੈਗੀ, ਦੱਸੋ ਤੇ ਸਹੀ ਮੈਨੂੰ ਕੀ ਇਨਸਾਫ ਹੈ? ਅਸੀਂ ਇਕੱਲੇ ਘਰ ਵਿੱਚ ਰਹਿੰਦੇ, ਬੱਚੇ ਮੇਰੇ ਦੋ ਕੰਮਾਂ ਤੇ ਜਾਂਦੇ ਆ, ਇਹ ਕਿਸੇ ਬੰਨੇ ਇਨਸਾਫ ਨਹੀਂ ਮਿਲਣ ਡਿਆ ਸਾਨੂੰ, ਤੇ ਕਿਤੋਂ ਨਹੀਂ ਸਾਨੂੰ ਕਿਸੇ ਬੰਨੇ ਨਹੀਂ ਇਨਸਾਫ ਮਿਲਣ ਡਿਆ। ਜੋ ਇਹਨਾਂ ਨੇ ਕੱਪੜੇ ਪਾੜ ਦਿੱਤੇ ਇਹਨਾਂ ਨੇ ਸਾਰੇ ਕੁੜੀ ਦੇ।
ਤੁਹਾਡੀ ਕੁੜੀ ਦੇ ਕੱਪੜੇ ਵੀ ਪਾੜੇ ਗਏ ਫਿਰ?
ਮੁੜ ਕੇ ਮੰਦਰੋਂ ਖੜ ਕੇ ਕੁੜੀ ਨੂੰ ਕੱਪੜਾ ਦਿੱਤਾ, ਸੋਨੇ ਨੇ ਤੇ ਮੋਂਟੀ ਨੇ ਕੱਪੜੇ ਪਾੜੇ, ਨਾਲ ਡੀਲਰ ਨੇ ਡਾਂਗ ਫੜਾਈ ਆ। ਅਸੀਂ ਮੁੜ ਕੇ ਡਾਂਗ ਤਿੱਕਰ ਖੋਈ ਇਹਨਾਂ ਕੋਲੋਂ। ਜਦੋਂ ਅਸੀਂ ਮੁੜ ਕੇ ਲੜਦੇ ਆ, ਫਿਰ ਅਸੀਂ ਤੇ ਕੁਛ ਨਾ ਕੁਛ ਕਰਨਾ, ਡਾਂਗ ਤੋੜੀ। ਅਸੀਂ ਮੁੜ ਕੇ ਬੂਹਾ ਮਾਰ ਲਿਆ। ਬੂਹਾ ਮਾਰਨ ਤੋਂ ਬਾਅਦ ਜਦੋਂ ਗਾਲਾਂ ਕੱਢਦੀ ਰਹੀ ਜਨਾਨੀ ਆਣ ਕੇ, ਪੂਰੀਆਂ ਗਾਲਾਂ ਕੱਢੀਆਂ, ਕੱਢ ਕੇ ਗਾਲਾਂ ਫਿਰ ਇਹਨਾਂ ਨੇ ਕੈਮਰੇ ਵੀ ਸਾਡੇ ਸਾਰੇ ਭੰਨੇ। ਕੋਈ ਨਹੀਂ ਲੱਗਣ ਦਿਆ ਸਾਨੂੰ ਕਾਰਵਾਈ, ਕੋਈ ਕੋਈ ਅਜੇ ਤੀਕਰ ਕੁਛ ਨਹੀਂ ਕਹਿਣ ਦਿਆ।
ਹੂੰ।
ਸਾਰੇ ਕੈਮਰੇ ਇਹਨਾਂ ਨੇ ਭੰਨੇ, ਸਾਨੂੰ ਹਜੇ ਤੀਕਰ ਨਹੀਂ ਕੁਛ ਲੱਗਣ ਡਿਆ ਵੀ ਸਾਡਾ ਕੋਈ ਇਨਸਾਫ ਮਿਲੂਗਾ ਸਾਨੂੰ। ਕੋਈ ਨਹੀਂ ਸਮਝ ਲੱਗੀ ਨਾ। ਪੁਲਿਸ ਕੇ ਉੱਤੋਂ ਤੀਕਰ ਫੋਨ ਕੀਤਾ। ਆ ਜਿਹੜਾ ਜੇਸੀਬੀ ਵਾਲਾ ਸਦ ਲਾਗੇ, ਥਾਣੇ ਦੇ ਲਾਗੇ ਹੈਗਾ ਵਾ, ਇਹ ਵਾਲਮੀਕ ਦੀ ਮੂਰਤੀ ਲਾਗੇ, ਉਹ ਤੋਂ ਤਿੱਕਰ ਮੈਂ ਫੋਨ ਕੀਤੇ ਆ। ਉਹ ਵੀ ਆਇਆ ਮੌਕੇ ਤੇ, ਕਹਿੰਦਾ ਕਹਿੰਦਾ ਢਾਉਣ ਦੋ ਕੰਧਾਂ। ਜਦੋਂ ਕੋਰਟ 'ਚ ਕੇਸ ਚੱਲਦਾ, ਫਿਰ ਇਹਨਾਂ ਦਾ ਕੰਧਾਂ ਢਾਉਣ ਦਾ ਪੁਲਿਸ ਦਾ ਕੀ ਫਰਜ਼ ਬਣਦਾ ਸੀ ਇਹ ਕੰਧਾਂ ਢਵਾਈਏ? ਤੇ ਗਾੜੀਓ ਕਹਿੰਦਾ ਕਹਿੰਦਾ ਪੰਜ ਮੈਂ ਸਾਨੂੰ ਪੈਸੇ ਪੁਲਿਸ ਨੂੰ ਅਸੀਂ ਝਾੜ ਆਏ, ਹੁਣ ਤੁਸੀਂ ਬਾਹਰ ਨਿਕਲੋ, ਤੁਹਾਨੂੰ ਇਹ ਮਾਰਦਾ।
ਕਿੰਨਾ ਵੱਲੋਂ ਕਿਹਾ ਗਿਆ?
ਇਹਨਾਂ ਨੇ ਪੁਲਿਸ ਨੂੰ, ਉਹ ਥਾਣੇ ਵਾਲਾ ਜਿਹੜਾ ਸਦਰ ਵਾਲਾ, ਇਹ ਜੇਸੀਬੀ ਕੀ ਸੀਪੀ ਸਾਹਿਬ ਜਿਹੜੇ ਏਸੀਪੀ ਸਾਹਿਬ।
ਅੱਛਾ, ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ, ਤੇ ਸਾਡੀ ਜਿਹੜੀ ਜਗ੍ਹਾ ਵਾ, ਸਾਡੀ ਜਗ੍ਹਾ ਦਾ ਉੱਥੇ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਸਾਡੇ ਕੋਲ ਕਾਗਜ਼ ਹੀ ਤਿੱਕਰ ਨਹੀਂ ਵੇਖਦੇ ਪੁਲਿਸ, ਸਾਡੇ ਕਾਗਜ਼ ਵੀ ਨਹੀਂ ਵੇਖਦੀ ਵੀ ਤੁਸੀਂ ਕਾਗਜ਼ ਵਿਖਾਉਣ ਦੇ, ਸਾਡੇ ਕਾਗਜ਼ ਹੀ ਵੇਖ ਲਓ।
ਹੂੰ।
ਤੇ ਅੱਗੇ ਤੇ ਜਦੋਂ ਫੜ ਕੇ ਤੇ ਪਾੜੇ ਇਹਨਾਂ ਨੇ ਕੱਪੜੇ, ਮੈਂ ਹੁਣ ਕਹਿੰਦੇ ਚੁੱਕ ਕੇ ਕੁੜੀ ਨੂੰ ਮਾਰਿਆ ਇਹਨਾਂ ਨੇ ਬੜੀ ਜ਼ੋਰ ਦੀ, ਸੋਨੇ ਲੱਤਾਂ ਤਿੱਕਰ ਉਹਨਾਂ ਨੇ ਮਾਰੀਆਂ ਢਿੱਡ 'ਚ ਬੱਚੇ ਦੇ। ਤੇ ਜੇ ਸੱਟ ਲੱਗ ਗਈ ਕਿੱਦਾਂ? ਹੁਣ ਇੰਨੀ ਮੰਦੀ ਹਾਲਤ ਆ, ਹੁਣ ਦਾਖਲ ਕਰਾਉਣ ਤਿੱਕਰ ਮਜਬੂਰੀ ਆਈ ਸਾਨੂੰ ਰਾਤ ਦੀ। ਰਾਤ ਸਾਰੀ ਰਾਤ ਨਹੀਂ ਸੌਂ ਕੇ ਵੇਖਿਆ ਕੁੜੀ ਨੇ।
ਤੇ ਅਸੀਂ ਤਾਂ ਹੁਣ ਦਾਖਲ ਕਰਾਉਣਾ ਹੀ ਪੈਣਾ, ਜਦੋਂ ਇਹ ਤੰਗ ਕਰਨ ਦੇ ਫਿਰ ਇੱਥੇ ਕੁਛ ਨਾ ਕੁਛ ਕਰਨਾ ਹੀ ਪੈਣਾ ਕੁੜੀ ਵਾਸਤੇ। ਜਿੱਥੋਂ ਤੱਕ ਜਾਣਾ ਪਊ ਅਸੀਂ ਜਾਵਾਂਗੇ, ਅਸੀਂ ਜਾਣਾ ਹੀ ਪੈਣਾ ਸਾਨੂੰ ਜਿੱਥੋਂ ਤੱਕ ਜਾਣਾ। ਕਹਿੰਦੇ ਪਹਿਲਾਂ ਹੁਣ ਸਾਫ ਸਾਫ ਝੂਠਾ ਡੀਲਰ ਨੇ ਕਰਿਆ, ਡੀਲਰ ਨੇ ਝੂਠੇ ਇਲਜ਼ਾਮ ਲਾ ਕੇ ਤੇ ਇਹਨੇ ਵੀਡੀਓ ਕਢਵਾਈ, ਅਕਾਊਂਟ ਪ੍ਰੈਸ ਕਰਾਉਂਦਾ ਰਿਹਾ ਵਾ। ਇਹਨੂੰ ਆਪੇ ਤੂੰ ਆਪਣੀ ਜਨਾਨੀ ਵੇਖ, ਤੇਰੀ ਜਨਾਨੀ ਕਿੱਥੇ ਛੱਡ ਕੇ ਤੂੰ ਕਿੱਥੇ ਆਣ ਕੇ ਪੰਗੇ ਲੈਣ ਡਿਆ ਵਾ। ਇਹ ਤੇ ਦੱਸਿਆ ਸਾਨੂੰ ਨਹੀਂ ਕੋਈ ਕਾਨੂੰਨੀ ਕਾਰਵਾਈ ਕੋਈ ਨਹੀਂ ਸਾਡੇ ਤੇ ਕਰਨ ਡਿਆ ਵੀ ਇਹਨਾਂ ਜਨਾਨੀਆਂ ਹੈਗੀਆਂ, ਇਹਨਾਂ ਨੇ ਕੀ ਕਰ ਲੈਣਾ। ਬੱਚੇ ਮੇਰੇ ਨਹੀਂ ਇੰਨੇ ਜੋਗੇ ਹੈਗੇ, ਬੱਚੇ ਕੋਈ ਵੀ ਨਹੀਂ ਇੰਨੇ ਜੋਗਾ ਹੈਗਾ ਮੇਰਾ। ਮੇਰੇ ਨਾਲ ਧੱਕਾ ਬੜਾ ਹੁੰਦਿਆ ਹੈ।
ਉਹਦੇ ਰਿਗਾਰਡਿੰਗ ਕੱਲ੍ਹ ਇਹਨਾਂ ਦੀ ਆਪਸ ਵਿੱਚ ਝਗੜਾ ਹੋਇਆ ਵਾ। ਲੇਡੀ ਨੇ ਕੰਪਲੇਂਟ ਕੀਤੀ ਕਿ ਮੇਰੇ ਸਿਰ 'ਤੇ ਸੱਟ ਲੱਗ ਗਈ ਉਹਨਾਂ ਦੁਆਰਾ ਅਤੇ ਗਾਲੀ ਗਲੋਚ ਕੀਤਾ ਗਿਆ ਤੇ
ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਜੋ ਮੈਡੀਕਲ ਰਿਪੋਰਟ ਆਏਗੀ, ਉਹਦੇ ਬਿਹਾਫ 'ਤੇ ਪਰਚਾ ਦਰਜ ਕਰਾਂਗੇ ਆਪਾਂ।
ਸੀਸੀਟੀਵੀ ਦੇ ਵਿੱਚ ਵੀ ਆ ਰਿਹਾ ਵੀ ਲੜਕੀ ਦੇ ਨਾਲ ਕਾਫੀ ਜ਼ੋਰ ਨਾਲ ਉਹਨਾਂ ਨੇ ਧੱਕਾ ਮੁੱਕੀ ਵੀ ਕੀਤੀ ਆ, ਸਿਰ ਵੀ ਪਾਟਾ ਹੋਇਆ।
ਹਾਂਜੀ ਹਾਂਜੀ ਦੱਸਿਆ ਤੁਹਾਨੂੰ, ਉਹਦੇ ਆਪਾਂ ਡਾਕੂਮੈਂਟ ਕੱਢ ਕੇ ਦਿੱਤਾ ਇਹਨਾਂ ਨੂੰ। ਅੱਗੇ ਜੋ ਵੀ ਰਿਜ਼ਲਟ ਆਏਗਾ, ਜੋ ਵੀ ਉਹ ਲਿਖਾਉਣਗੇ, ਉਹਦੇ ਅਕੋਰਡਿੰਗਲੀ ਆਪਾਂ ਪਰਚਾ ਦਰਜ।
ਸਰ, ਉਹਨਾਂ ਦਾ ਉਹਨਾਂ ਦਾ ਕਹਿਣਾ ਵੀ ਸਾਡਾ ਕੋਰਟ ਕੇਸ ਲੱਗਾ ਹੋਇਆ, ਬਕਾਇਦਾ ਫਿਰ ਵੀ ਪਾਰਟੀ ਤੋੜ ਭੰਨ ਕਰ ਰਹੀ ਸੀਗੀ ਉਹਨਾਂ।
ਉਹ ਸਿਵਲ ਮੈਟਰ ਹੈਗਾ ਇਹਦੇ ਵਿੱਚ, ਉਹਦੇ ਵਿੱਚ ਆਪਾਂ ਕੁਛ ਨਹੀਂ ਕਰ ਸਕਦੇ।
ਠੀਕ ਠੀਕ।
ਕੋਰਟ ਕੇਸ ਹੈਗਾ, ਕੋਰਟ 'ਚ ਕਰ ਸਕਦੇ।